ਪੰਜਾਬ ਦੇ ਅੰਦਰ ਇੱਕ ਬੇਹੱਦ ਸਨਸਨੀਖੇਜ਼ ਘਟਨਾ ਵਾਪਰੀ ਤੇ ਇਸ ਘਟਨਾ ਦਾ ਉਸ ਵੇਲੇ ਪਤਾ ਲੱਗਾ ਜਦੋਂ ਲੋਕਾਂ ਨੇ ਪੁਲਿਸ ਨੂੰ ਫੋਨ ਕੀਤਾ ਕਿ ਇੱਕ ਘਰ ਦੇ ਅੰਦਰੋਂ ਅਜੀਬ ਤਰ੍ਹਾਂ ਦੀ ਸਮੈਲ ਆ ਰਹੀ ਆ। ਅਸਲ ਵਿੱਚ ਇਹ ਘਟਨਾ ਪੰਜਾਬ ਦੇ ਮੋਗਾ ਦੇ ਨਿਹਾਲ ਸਿੰਘ ਵਾਲਾ ਦੇ ਵਿੱਚ ਵਾਪਰੀ। ਜਦੋਂ ਲੋਕ ਪੁਲਿਸ ਨੂੰ ਫੋਨ ਕਰਦੇ ਨੇ ਕਿ ਘਰ ਦੇ ਅੰਦਰੋਂ ਇੱਕ ਅਜੀਬ ਤਰ੍ਹਾਂ ਦੀ ਸਮੈਲ ਆ ਰਹੀ ਆ, ਤਾਂ ਪੁਲਿਸ ਮੌਕੇ ਤੇ ਪਹੁੰਚਦੀ ਆ ਤੇ ਉਸ ਘਰ ਨੂੰ ਦੇਖਦੀ ਆ ਪੁਲਿਸ ਕਿ ਜਿੰਦਾ ਲੱਗਾ ਹੋਇਆ। ਜਦੋਂ ਪੁਲਿਸ ਦੁਆਰਾ ਉਹ ਜਿੰਦਾ ਖੋਲ੍ਹ ਕੇ, ਭੰਨ ਕੇ ਉਹ ਜਿੰਦਾ ਘਰ ਦੇ ਅੰਦਰ ਐਂਟਰ ਕੀਤਾ ਜਾਂਦਾ, ਤਾਂ ਸਾਰੇ ਹੈਰਾਨ ਰਹਿ ਜਾਂਦੇ ਨੇ ਕਿ ਘਰ ਦੇ ਅੰਦਰ ਇੱਕ ਵਿਅਕਤੀ ਦੀ ਲਾਸ਼ ਸੁੱਟੀ ਪਈ ਹੁੰਦੀ ਆ, ਜਿਹੜੀ ਲਾਸ਼ ਦੇ ਹੱਥ ਪੈਰ ਬੰਨ੍ਹੇ ਗਏ ਸੀ। ਇਹ ਜਿਹੜੀ ਲਾਸ਼ ਸੀ, ਅਮਨਦੀਪ ਸਿੰਘ ਨਾਂ ਦੇ ਇੱਕ ਵਿਅਕਤੀ ਦੀ ਸੀ। ਤਾਂ ਪੁਲਿਸ ਉਸ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਆ। ਕੁਝ ਦਿਨ ਪਹਿਲਾਂ ਇਸ ਵਿਅਕਤੀ ਦਾ, ਲੱਗਦਾ ਇਹ ਪੂਰਾ ਮਾਮਲਾ ਦੇਖ ਕੇ ਕਿ ਕਤਲ ਕੀਤਾ ਗਿਆ, ਤਾਂ ਪੁਲਿਸ ਜਿਹੜੇ ਇਹ ਲਾਸ਼ ਆ, ਉਸ ਨੂੰ ਆਪਣੇ ਕਬਜ਼ੇ ਵਿੱਚ ਲੈ ਲੈਂਦੀ ਆ ਤੇ ਇਸ ਪੂਰੇ ਮਾਮਲੇ ਦੀ ਤਫਤੀਸ਼ ਦੇ ਵਿੱਚ ਜੁਟ ਜਾਂਦੀ ਆ। ਤਾਂ ਫੇਰ 7 ਤਰੀਕ ਨੂੰ ਪੁਲਿਸ ਕੋਲ ਇੱਕ ਫੋਨ ਆਉਂਦਾ, ਜਿਹੜਾ ਇਹ ਮਰਨ ਵਾਲਾ ਵਿਅਕਤੀ ਅਮਨਦੀਪ ਸਿੰਘ ਸੀ। ਪੁਲਿਸ ਦੁਆਰਾ ਦੱਸਿਆ ਗਿਆ ਕਿ ਉਸ ਅਮਨਦੀਪ ਸਿੰਘ ਦੇ ਭਰਾ ਵੱਲੋਂ ਪੁਲਿਸ ਨੂੰ ਫੋਨ ਆਉਂਦਾ ਕਿ ਜਿਹੜੀ ਮੇਰੀ ਭਰਜਾਈ ਆ, ਉਹਦੇ ਕਿਸੇ ਵਿਅਕਤੀ ਦੇ ਨਾਲ ਨਜਾਇਜ਼ ਸਬੰਧ ਸੀ, ਜਿਹਦੇ ਚਲਦਿਆਂ ਮੇਰੀ ਭਰਜਾਈ ਨੇ ਮੇਰੇ ਭਰਾ ਦਾ ਕਤਲ ਕੀਤਾ ਤੇ ਹੁਣ ਉਹ ਦੋਨੇ ਜਾਣੇ ਇੱਥੋਂ ਫਰਾਰ ਹੋਣਾ ਚਾਹੁੰਦੇ ਨੇ, ਇਸ ਕਰਕੇ ਪੁਲਿਸ ਉਹਨਾਂ ਤੇ ਕਾਰਵਾਈ ਕਰੇ। ਜਦੋਂ ਪੁਲਿਸ ਇਸ ਮਾਮਲੇ ਦੀ ਹੋਰ ਤਫਤੀਸ਼ ਕਰਦੀ ਆ, ਤਾਂ ਪੁਲਿਸ ਜਿਹੜੇ ਉਹ ਦੋ ਵਿਅਕਤੀ, ਇੱਕ ਔਰਤ ਤੇ ਉਹਦਾ ਪ੍ਰੇਮੀ ਸੀ, ਉਹਨਾਂ ਦੋ ਜਾਣਿਆਂ ਨੂੰ ਗ੍ਰਿਫਤਾਰ ਕਰ ਲੈਂਦੀ ਆ। ਪੁਲਿਸ ਦਾ ਕਹਿਣਾ ਕਿ ਉਹ ਵਾਕਈ ਹੀ ਫਰਾਰ ਹੋਣਾ ਚਾਹੁੰਦੇ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਉਹਨਾਂ ਦੋ ਜਾਣਿਆਂ ਨੂੰ ਦਬੋਚ ਲੈਂਦੀ ਆ ਤੇ ਥਾਣੇ ਅੰਦਰ ਲੈ ਆਉਂਦੀ ਆ ਤੇ ਉਹਨਾਂ ਦੀ ਪੁੱਛਗਿੱਛ ਸ਼ੁਰੂ ਹੋ ਜਾਂਦੀ ਆ। ਤਾਂ ਜਿੰਨੀ ਕੁ ਜਾਣਕਾਰੀ ਹੁਣ ਤੱਕ ਨਿਕਲ ਕੇ ਸਾਹਮਣੇ ਆਈ ਆ, ਉਹ ਇਹ ਆ ਕਿ ਜਿਹੜੀ ਉਹ ਔਰਤ ਸੀ, ਉਹਦੇ ਕਿਸੇ ਵਿਅਕਤੀ ਦੇ ਨਾਲ, ਦੱਸਿਆ ਜਾ ਰਿਹਾ, ਇਹ ਦੋਸ਼ ਲੱਗ ਰਹੇ ਨੇ ਉਸ ਔਰਤ ਦੇ ਉੱਪਰ ਕਿ ਉਹਦੇ ਕਿਸੇ ਵਿਅਕਤੀ ਦੇ ਨਾਲ ਨਜਾਇਜ਼ ਸਬੰਧ ਸੀ, ਜਿਹਦੇ ਚੱਲਦਿਆਂ ਉਹਨਾਂ ਦੇ ਘਰ ਦੇ ਅੰਦਰ ਲੜਾਈ ਝਗੜਾ ਰਹਿੰਦਾ ਸੀ ਤੇ ਉਸ ਔਰਤ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ ਤੇ ਫੇਰ ਦੋਵਾਂ ਜਾਣਿਆਂ ਨੇ ਲਾਸ਼ ਦੇ ਹੱਥ ਪੈਰ, ਉਹ ਵਿਅਕਤੀ ਦੇ ਹੱਥ ਪੈਰ ਪਹਿਲਾਂ ਹੀ ਬੰਨ੍ਹੇ ਸੀ। ਜਦੋਂ ਉਸ ਵਿਅਕਤੀ ਦਾ ਕਤਲ ਕੀਤਾ ਗਿਆ ਤਾਂ ਉਸ ਵਿਅਕਤੀ ਨੂੰ ਉਹ ਉਸ ਘਰ ਦੇ ਅੰਦਰ ਸੁੱਟ ਕੇ ਚਲੇ ਗਏ। ਦੱਸਿਆ ਜਾ ਰਿਹਾ ਕਿ ਉਸ ਵਿਅਕਤੀ ਦੇ ਹੱਥ ਪੈਰ ਬੰਨ੍ਹ ਕੇ ਉਸ ਵਿਅਕਤੀ ਦੇ ਸਿਰ ਦੇ ਉੱਪਰ ਕਿਸੇ ਭਾਰੀ ਚੀਜ਼ ਦੇ ਨਾਲ ਹਮਲਾ ਕੀਤਾ ਗਿਆ।
ਜਿਹਦੇ ਕਰਕੇ ਉਸ ਵਿਅਕਤੀ ਦੀ ਮੌਤ ਹੋ ਗਈ ਤੇ ਉਹਦੀ ਲਾਸ਼ ਨੂੰ ਉਸ ਕਮਰੇ ਦੇ ਵਿੱਚ ਬੰਦ ਕਰਕੇ, ਘਰ ਦੇ ਅੰਦਰ ਬੰਦ ਕਰਕੇ ਉਹ ਦੋਨੇ ਜਾਣੇ ਫਰਾਰ ਹੋ ਗਏ, ਉਸ ਥਾਂ ਤੋਂ, ਮੌਕੇ ਤੋਂ ਚਲੇ ਗਏ। ਤੇ ਜਦੋਂ ਲੋਕਾਂ ਨੂੰ ਉਸ ਘਰ ਦੇ ਅੰਦਰੋਂ ਅਜੀਬ ਤਰ੍ਹਾਂ ਦੀ ਸਮੈਲ ਆਉਣ ਲੱਗੀ, ਗੰਦੀ ਸਮੈਲ ਆਉਣ ਲੱਗੀ, ਤਾਂ ਲੋਕਾਂ ਨੇ ਪੁਲਿਸ ਨੂੰ ਫੋਨ ਕੀਤਾ। ਜਿਹੜੀ ਇਹ ਘਟਨਾ ਸੀ, ਇਹ ਵਾਰਦਾਤ ਸੀ, ਦੱਸਿਆ ਜਾ ਰਿਹਾ ਕਿ ਇਹ 3-4 ਤਰੀਕ ਦੀ ਜਿਹੜੀ ਰਾਤ ਸੀ, ਜਿਸ ਦਿਨ 3 ਦੀ ਰਾਤ ਸੀ ਤੇ 4 ਦਾ ਅਗਲੀ ਸਵੇਰ ਦਿਨ ਚੜ੍ਹਨਾ ਸੀ, ਉਸ ਦਿਨ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸ ਵਿਅਕਤੀ ਨੂੰ ਮਾਰਿਆ ਗਿਆ। ਤੇ ਫਿਰ ਕੁਝ ਦਿਨਾਂ ਬਾਅਦ ਜਦੋਂ ਇਸ ਲਾਸ਼ ਦੀ ਸਮੈਲ ਆਉਣ ਲੱਗੀ ਤਾਂ ਲੋਕਾਂ ਨੂੰ ਇਸ ਗੱਲ ਬਾਰੇ ਪਤਾ ਲੱਗਾ, ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ। ਪੁਲਿਸ ਮੌਕੇ ਤੇ ਪਹੁੰਚਦੀ ਆ ਤਾਂ ਫਿਰ ਇਸ ਪੂਰੇ ਜਿਹੜੇ ਮਾਮਲੇ ਦੀ ਤਫਤੀਸ਼ ਚੱਲਦੀ ਆ ਤੇ ਤਫਤੀਸ਼ ਦਰਮਿਆਨ ਇਸ ਪੂਰੇ ਮਾਮਲੇ ਦਾ ਖੁਲਾਸਾ ਹੁੰਦਾ। ਹੁਣ ਉਹਨਾਂ ਦੋ ਜਾਣਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪੁਲਿਸ ਦਾ ਕਹਿਣਾ ਕਿ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ। ਪੁੱਛਗਿੱਛ ਦੇ ਦਰਮਿਆਨ ਹੋਰ ਕੀ ਕੀ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ, ਇਸ ਮਾਮਲੇ ਦੇ ਵਿੱਚ ਹੋਰ ਕੀ ਕੀ ਸੱਚਾਈ ਆ, ਉਹ ਤਾਂ ਫਿਲਹਾਲ ਜਦੋਂ ਪੁਲਿਸ ਦੀ ਪੂਰੀ ਇਨਵੈਸਟੀਗੇਸ਼ਨ ਸਾਹਮਣੇ ਆਵੇਗੀ, ਉਦੋਂ ਹੀ ਪਤਾ ਚੱਲੂਗਾ। ਪਰ ਜਿਹੜੀ ਜਾਣਕਾਰੀ ਹੁਣ ਪੁਲਿਸ ਨੇ ਮੀਡੀਆ ਦੇ ਵਿੱਚ ਦੱਸੀ ਆ, ਉਹ ਇਹੀ ਆ, ਪੁਲਿਸ ਦਾ ਕਹਿਣਾ ਕਿ ਉਸ ਵਿਅਕਤੀ ਦੇ ਭਰਾ ਨੇ ਸਾਨੂੰ ਫੋਨ ਕਰਕੇ ਜਿਹੜਾ ਆਪਣੀ ਭਰਜਾਈ ਤੇ ਉਹਦੇ ਪ੍ਰੇਮੀ ਬਾਰੇ ਦੱਸਿਆ ਸੀ ਕਿ ਉਹਨਾਂ ਨੇ ਦੋਵਾਂ ਨੇ ਮਿਲ ਕੇ ਮੇਰੇ ਭਰਾ ਦਾ ਕਤਲ ਕੀਤਾ। ਉਹਨਾਂ ਦੋ ਜਾਣਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹ ਪੂਰੇ ਜਿਹੜੇ ਦੋਸ਼ ਆ, ਉਹ ਵਿਅਕਤੀ ਜਿਹੜਾ ਮਰਨ ਵਾਲਾ ਵਿਅਕਤੀ ਆ, ਉਹਦੇ ਭਰਾ ਵੱਲੋਂ ਆਪਣੀ ਭਰਜਾਈ ਦੇ ਉੱਪਰ ਤੇ ਜਿਹੜਾ ਉਹ ਦੂਸਰਾ ਵਿਅਕਤੀ ਉਹਦਾ ਸਾਥੀ ਆ, ਉਹਦੇ ਉੱਪਰ ਲਗਾਏ ਜਾ ਰਹੇ ਆ। ਬਾਕੀ ਇਸ ਪੂਰੇ ਮਾਮਲੇ ਦੀ ਕੀ ਸੱਚਾਈ ਆ, ਉਹ ਤਾਂ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ।